ਮਹਾਰਾਜ ਜੀ ਇਸ ਧਰਤੀ ਤੇ ਆਏ, ਇੱਥੇ ਸਾਲਸ ਰਾਏ ਜੋਰੀ ਹੁੰਦਾ ਸੀ। ਸਾਲਸ ਰਾਏ ਜੋਰੀ ਮਹਾਰਾਜ ਜੀ ਦਾ ਸ਼ਰਧਾਲੂ ਬਣਿਆ, ਸਿੱਖ ਬਣਿਆ। ਤੁਸੀਂ ਵੇਖੋ ਵੀ ਜਦੋਂ ਭਾਈ ਮਰਦਾਨਾ ਜੀ ਨੂੰ ਗੁਰੂ ਸਾਹਿਬ ਨੇ ਇੱਕ ਨਗ ਦੇ ਕੇ ਇਹਨੂੰ ਕਿਹਾ ਵੀ ਇਹਨੂੰ ਵੇਚ ਕੇ ਆਓ, ਤੇਰੀ ਸਹੀ ਕੀਮਤ ਪਛਾਣਨ ਵਾਲੇ ਸਾਲਸ ਰਾਏ ਜੋਰੀ ਸਨ। ਤੇ ਸਾਲਸ ਰਾਏ ਜੋਰੀ ਨੇ ਜਦੋਂ ਮਹਾਰਾਜ ਅੱਗੇ ਬੇਨਤੀ ਕੀਤੀ ਵੀ ਮਹਾਰਾਜ ਭਾਗ ਲਾਓ ਇਸ ਜਗ੍ਹਾ ਨੂੰ, ਮਹਾਰਾਜ ਨੇ ਕਿਹਾ ਸਮਾਂ ਆਉਣ ਤੇ ਜ਼ਰੂਰ ਲਾਵਾਂਗੇ। ਤੇ ਉਸੇ ਦੌਰਾਨ ਨੌਵੇਂ ਜਾਮੇ ਦੇ ਵਿੱਚ ਤੁਸੀਂ ਵੇਖੋ ਗੁਰੂ ਹਰਗੋਬਿੰਦ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਸ ਧਰਤੀ ਨੂੰ ਭਾਗ ਲਾਏ। ਲੰਮਾ ਸਮਾਂ ਤੁਸੀਂ ਵੇਖੋ ਇਸੇ ਧਰਤੀ ਤੋਂ ਗੁਰੂ ਸਾਹਿਬ ਅਸਾਮ, ਬੰਗਾਲ, ਹੋਰ ਧਰਤੀਆਂ ਤੇ ਜਿਹੜੀਆਂ ਉਦਾਸੀਆਂ ਕਰਨ ਗਏ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਇਸੇ ਧਰਤੀ ਦੇ ਉੱਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਇਸ ਧਰਤੀ ਤੇ ਜਦੋਂ ਟਿਕਾਣਾ ਕਰ ਲਿਆ, ਕਿਉਂਕਿ ਪਹਿਲਾਂ ਹਵੇਲੀ ਹੁੰਦੀ ਸੀ, ਇਸ ਅਸਥਾਨ ਦਾ ਨਾਂ ਬੜੀ ਸੰਗਤ ਹੁੰਦਾ ਸੀ ਪਹਿਲਾਂ, ਜੇਕਰ ਅਸੀਂ ਇਤਿਹਾਸ ਵੱਲ ਝਾਤ ਮਾਰੀਏ ਤੇ, ਕਿਉਂਕਿ ਤਖਤ ਸਾਹਿਬ ਤਾਂ ਬਾਅਦ ਦੇ ਵਿੱਚ ਜਿਹੜਾ ਟਾਈਟਲ ਬਣਿਆ ਜਾਂ ਬਾਅਦ ਦੇ ਵਿੱਚ ਤਖਤ ਸਾਹਿਬ ਬਣਾਇਆ ਗਿਆ। ਉਸ ਤੋਂ ਪੁਰਾਤਨ ਸਮੇਂ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬਾਨ ਹੁੰਦੇ ਸੀ, ਗੁਰਦੁਆਰਾ ਸ਼ਬਦ ਵੀ ਬਹੁਤ ਬਾਅਦ ਦੇ ਵਿੱਚ ਲੱਗਣਾ ਸ਼ੁਰੂ ਹੋਇਆ। ਪਹਿਲਾਂ ਬੜੀ ਸੰਗਤ ਤੇ ਛੋਟੀ ਸੰਗਤ ਦੇ ਨਾਂ ਦੇ ਨਾਲ ਜਿਹੜਾ ਮੁੱਖ ਸਥਾਨਾਂ ਨੂੰ ਮੰਜੀ ਸਾਹਿਬ, ਧਰਮਸ਼ਾਲਾ,
ਜਿੱਥੇ ਹੁਣ ਤਖਤ ਉੱਥੇ ਮੰਜੀ ਸਾਹਿਬ ਵੀ ਸਥਾਪਿਤ ਕੀਤੀ ਸੀ।
ਹਾਂਜੀ, ਜਿਹੜਾ ਤਖਤ ਸਾਹਿਬ ਆ, ਤਖਤ ਸਾਹਿਬ ਵਿਖੇ ਮੰਜੀ ਸਾਹਿਬ ਵੀ ਬਖਸ਼ੀ ਗਈ ਸੀ। ਤੇ ਉਪਰੰਤ ਤੁਸੀਂ ਵੇਖੋ ਉੱਥੇ ਅੱਜ ਵੀ ਜਿਹੜਾ ਤਖਤ ਸਾਹਿਬ ਦਾ ਵੱਡਾ ਗੇਟ ਹੈ, ਉਹਦੇ ਉੱਪਰ ਬੜੀ ਸੰਗਤ ਲਿਖਿਆ ਹੈ। ਤਖਤ ਸਾਹਿਬ ਦਾ ਪੁਰਾਤਨ ਨਾਂ ਬੜੀ ਸੰਗਤ ਸੀਗਾ। ਤੇ ਬੜੀ ਸੰਗਤ ਦੇ ਵਿੱਚ ਤੁਸੀਂ ਵੇਖੋ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਇਸ ਥਾਂ ਤੇ ਆਪਣੇ ਆਪ ਨੂੰ ਸੈਟਲ ਕਰਕੇ, ਜਦੋਂ ਉਹ ਹਵੇਲੀ ਸੀ ਪੁਰਾਤਨ।